ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਅੱਜ ਨਾਲ ਇਤਿਹਾਸ ਸਾਂਝਾ ਕਰ ਰਿਹਾ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰ ਮਾਈਕਲ ਸਮਿਥ ਹੈ ਔਰ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਜੋ ਗੋਰਾ ਲੇਖਕ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਖੁਫੀਆ ਵਿਭਾਗ ਵਿੱਚ ਅਫਸਰ ਸੀ। ਇਸ ਨੇ ਉਹ ਸਾਰੀਆਂ ਰਿਪੋਰਟਾਂ, ਖੁਫੀਆ ਰਿਪੋਰਟਾਂ ਦੇ ਆਧਾਰ 'ਤੇ ਕਿਤਾਬ ਲਿਖੀ ਕਿ ਕਿੱਦਾਂ ਡੋਗਰਿਆਂ ਨੇ ਗੱਦਾਰੀਆਂ ਕਰਕੇ ਅਤੇ ਕਿੱਦਾਂ ਗੱਦਾਰੀਆਂ ਇਨਾਮਾਂ ਦੇ ਲਾਲਚ ਵਿੱਚ ਆ ਕੇ ਖਾਲਸਾ ਰਾਜ ਨੂੰ ਕਿਵੇਂ ਡੋਬਿਆ ਗਿਆ ਔਰ ਕਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਇਕੱਲੇ ਇਕੱਲੇ ਪਰਿਵਾਰ ਦਾ ਕਿਵੇਂ ਕਤਲ ਕੀਤਾ ਗਿਆ। ਇਸ ਕਿਤਾਬ ਦਾ ਅਧਿਆਇ ਜੋੜਨ ਵਾਸਤੇ ਤੁਸੀਂ ਪਿਛਲੀਆਂ ਵੀਡੀਓ ਸੁਣ ਸਕਦੇ ਹੋ। ਅੱਜ ਅੱਗੇ ਨਵੀਂ ਅਧਿਆਇ ਸ਼ੁਰੂ ਕਰਨ ਜਾ ਰਹੇ ਹਾਂ। ਅਧਿਆਇ ਸ਼ੁਰੂ ਕਰਨ ਤੋਂ ਪਹਿਲਾਂ, ਇਤਿਹਾਸ ਪੜ੍ਹਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਸ਼ੇਅਰ ਜ਼ਰੂਰ ਕਰਨਾ ਵੱਧ ਤੋਂ ਵੱਧ, ਤਾਂ ਜੋ ਇਹ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ ਔਰ ਸਾਡੀ ਨਵੀਂ ਜਵਾਨ ਨੌਜਵਾਨੀ ਤੱਕ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿੱਦਾਂ ਸਿੱਖ ਰਾਜ ਗਿਆ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ ਜੀ, ਰਾਜਾ ਲਾਲ ਸਿੰਘ ਤੇ ਦਾਸੀ ਮੰਗਲਾ। ਰਾਜਾ ਲਾਲ ਸਿੰਘ ਸਿੱਖ ਇਤਿਹਾਸ ਦਾ ਇੱਕ ਅਹਿਮ ਪਾਤਰ ਹੈ, ਜਿਸ ਦਾ ਰੋਲ ਸਿੱਖ ਅੰਗਰੇਜ਼ ਯੁੱਧ ਤੋਂ ਪਹਿਲਾਂ ਸ਼ੁਰੂ ਹੋ ਕੇ ਸਿੱਖ ਅੰਗਰੇਜ਼ ਯੁੱਧ ਤੋਂ ਬਾਅਦ ਤੱਕ ਚੱਲਦਾ ਹੈ। ਲਾਲ ਸਿੰਘ ਇੱਕ ਗਰੀਬ ਬ੍ਰਾਹਮਣ ਪਰਿਵਾਰ ਵਿੱਚ ਪੈਦਾ ਹੋਇਆ। ਉਸ ਦਾ ਪਿਤਾ ਜੱਸਾ ਮਿਸਰ ਮੂਲ ਰੂਪ ਵਿੱਚ ਇੱਕ ਦੁਕਾਨਦਾਰ ਬ੍ਰਾਹਮਣ ਸੀ, ਜੋ ਜ਼ਿਲ੍ਹਾ ਜਿਹਲਮ ਦੇ ਪਿੰਡ ਸੰਘੋਈ ਵਿੱਚ ਦੁਕਾਨ ਕਰਦਾ ਸੀ। ਸੰਘੋਈ ਪਿੰਡ ਪਹਿਲਾਂ ਸਰਦਾਰ ਜਵਾਹਰ ਸਿੰਘ ਭੜਾਣਾ ਦੀ ਰਿਆਸਤ ਵਿੱਚ ਹੁੰਦਾ ਸੀ। ਜੱਸਾ ਮਿਸਰ ਦੀ ਦੁਕਾਨ ਕੋਈ ਵਧੇਰੇ ਨਹੀਂ ਚੱਲਦੀ ਸੀ। ਕੰਮਕਾਰ ਘਾਟੇ ਵਿੱਚ ਜਾਂਦਾ ਦੇਖ ਕੇ ਉਸਨੇ ਦੁਕਾਨ ਚੁੱਕ ਦਿੱਤੀ ਅਤੇ ਪਿੰਡਾਂ ਵਿੱਚ ਤੁਰ ਫਿਰ ਕੇ ਸਮਾਨ ਵੇਚਣ ਲੱਗਾ, ਅਰਥਾਤ ਫੇਰੀ ਵਾਲਾ ਬਣ ਗਿਆ। ਪਹਿਲਾਂ ਉਹ ਸਿਰਫ ਨੇੜੇ ਤੇੜੇ ਦੇ ਪਿੰਡਾਂ ਸ਼ਹਿਰਾਂ ਵਿੱਚ ਜਾਂਦਾ ਸੀ, ਫਿਰ ਉਹ ਦੂਰ ਦੂਰ ਤੱਕ ਸਾਰੇ ਪੰਜਾਬ ਵਿੱਚ ਜਾਣ ਲੱਗਾ। ਇੰਜ ਉਹ ਹੌਲੀ ਹੌਲੀ ਇੱਕ ਮਾਮੂਲੀ ਫੇਰੀ ਵਾਲੇ ਤੋਂ ਇੱਕ ਸੌਦਾਗਰ ਬਣ ਗਿਆ। ਆਪਣੀ ਇੱਕ ਵਪਾਰਕ ਯਾਤਰਾ ਦੌਰਾਨ ਜੱਸਾ ਮਿਸਰ ਬਸਤੀ ਰਾਮ ਦੇ ਸੰਪਰਕ ਵਿੱਚ ਆਇਆ। ਬਸਤੀ ਰਾਮ ਸਰਦਾਰ ਮਹਾਂ ਸਿੰਘ ਸ਼ੁਕਰਚੱਕੀਆ, ਮਹਾਰਾਜਾ ਰਣਜੀਤ ਸਿੰਘ ਦਾ ਪਿਤਾ, ਦੇ ਦਰਬਾਰ ਵਿੱਚ ਤੋਸ਼ਾਖਾਨੀਆ ਜਾਂ ਖਜ਼ਾਨਚੀ ਸੀ। ਜੱਸਾ ਮਿਸਰ ਲੰਡੇ ਅੱਖਰ ਲਿਖਣ ਪੜ੍ਹਨ ਜਾਣਦਾ ਸੀ ਅਤੇ ਇਸ ਲਿਪੀ ਵਿੱਚ ਉਸ ਨੂੰ ਖਾਸ ਮੁਹਾਰਤ ਹਾਸਲ ਸੀ। ਉਸ ਦੀ ਇਸ ਯੋਗਤਾ ਨੂੰ ਦੇਖਦੇ ਹੋਏ ਉਸ ਨੂੰ ਬਸਤੀ ਰਾਮ ਦੇ ਅਧੀਨ ਮੁਨੀਮ ਨਿਯੁਕਤ ਕਰ ਦਿੱਤਾ ਗਿਆ। ਉਸ ਨੂੰ ਤਿੰਨ ਰੁਪਏ ਮਹੀਨਾ ਤਨਖਾਹ ਮਿਲਦੀ ਸੀ ਅਤੇ ਰੋਟੀ ਪਾਣੀ ਮੁਫਤ ਸੀ। ਹੌਲੀ ਹੌਲੀ ਤਰੱਕੀ ਕਰਦਾ ਹੋਇਆ ਉਹ ਮਹਾਂ ਸਿੰਘ ਦਾ ਖਜ਼ਾਨਚੀ ਬਣ ਗਿਆ। ਮਹਾਂ ਸਿੰਘ ਦੀ ਮੌਤ ਤੋਂ ਬਾਅਦ ਰਣਜੀਤ ਸਿੰਘ ਦੇ ਨਾਬਾਲਗ ਕਾਲ ਦੌਰਾਨ ਉਸ ਨੂੰ ਇਹ ਨੌਕਰੀ ਛੱਡਣੀ ਪਈ। ਉਹ ਆਪਣੇ ਪਿੰਡ ਸੰਘੋਈ ਚਲਾ ਗਿਆ ਅਤੇ ਫਿਰ ਤੋਂ ਪਿੰਡ ਵਾਲੀ ਹੱਟੀ ਖੋਲ੍ਹ ਲਈ।
ਜਦੋਂ ਮਹਾਰਾਜਾ ਰਣਜੀਤ ਸਿੰਘ ਬਾਲਗ ਹੋਇਆ ਤਾਂ ਬਾਅਦ ਵਿੱਚ ਮਿਸਲਦਾਰ ਬਣਿਆ ਤਾਂ ਉਹ ਚਾਰੇ ਪਾਸੇ ਆਪਣੀ ਸ਼ਕਤੀ ਦਾ ਜਲੌ ਫੈਲਾਉਣ ਲੱਗਾ। ਲਾਹੌਰ ਨੂੰ ਜਿੱਤ ਕੇ ਉਹ ਇੱਕ ਸ਼ਕਤੀਸ਼ਾਲੀ ਰਾਜਾ ਬਣ ਗਿਆ। ਬਸਤੀ ਰਾਮ ਦੀ ਸਿਫਾਰਸ਼ ਨਾਲ ਜੱਸਾ ਮਿਸਰ ਹੁਣ ਰਣਜੀਤ ਸਿੰਘ ਕੋਲ ਮੁਨੀਮ ਨਿਯੁਕਤ ਹੋ ਗਿਆ। ਉਂਝ ਰਣਜੀਤ ਸਿੰਘ ਨੇ ਆਰਥਿਕ ਲੈਣ ਦੇਣ ਦਾ ਸਾਰਾ ਕੰਮ ਅੰਮ੍ਰਿਤਸਰ ਦੇ ਇੱਕ ਅਮੀਰ ਵਪਾਰੀ ਰਾਮਾਨੰਦ ਦੇ ਸਪੁਰਦ ਰੱਖਿਆ ਸੀ। ਰਣਜੀਤ ਸਿੰਘ ਨੇ ਪੰਜਾਬ ਦੀਆਂ ਵੱਖ-ਵੱਖ ਦਿਸ਼ਾਵਾਂ ਵਿੱਚ ਜਿੰਨੇ ਇਲਾਕੇ ਜਿੱਤੇ ਸਨ, ਉਹਨਾਂ ਸਾਰਿਆਂ ਦੇ ਮਾਲੀਏ ਅਤੇ ਹੋਰ ਆਮਦਨ ਖਰਚ ਦਾ ਹਿਸਾਬ-ਕਿਤਾਬ ਰਾਮਾਨੰਦ ਹੀ ਰੱਖਦਾ ਸੀ। ਜੱਸਾ ਮਿਸਰ ਰਾਮਾਨੰਦ ਦੇ ਅਧੀਨ ਮੁਨੀਮ ਵਜੋਂ ਵਹੀ ਖਾਤਾ ਲਿਖਿਆ ਕਰਦਾ ਸੀ। ਕਸ਼ਮੀਰ ਜਿੱਤਣ ਤੋਂ ਦੀ ਪਹਿਲੀ ਮੁਹਿੰਮ ਤੋਂ ਬਾਅਦ ਹੀ ਰਣਜੀਤ ਸਿੰਘ ਨੇ ਬਾਕਾਇਦਾ ਖਜ਼ਾਨਾ ਸਥਾਪਿਤ ਕਰਨ ਦਾ ਉੱਦਮ ਕੀਤਾ। ਇਸ ਸਮੇਂ ਤੱਕ ਬਸਤੀ ਰਾਮ ਮਰ ਚੁੱਕਾ ਸੀ। ਬਸਤੀ ਰਾਮ ਦੇ ਭਤੀਜੇ ਮਿਸ਼ਰ ਬੇਲੀ ਰਾਮ, ਜੋ ਰਣਜੀਤ ਸਿੰਘ ਦੇ ਕਾਫ਼ੀ ਨੇੜੇ ਸੀ ਅਤੇ ਜਿਸ ਨੂੰ ਰਣਜੀਤ ਸਿੰਘ ਬੜਾ ਭਰੋਸੇਯੋਗ ਸਮਝਦਾ ਸੀ, ਨੂੰ ਖਜ਼ਾਨੇ ਦਾ ਤੋਸ਼ਾਖਾਨੇ ਦਾ ਇੰਚਾਰਜ ਬਣਾ ਬਣਾਇਆ ਗਿਆ। ਜੱਸਾ ਮਿਸ਼ਰ ਹਾਲੇ ਤੱਕ ਮਾਮੂਲੀ ਮੁਨੀਮ ਜਾਂ ਮੁਨਸ਼ੀ ਹੀ ਸੀ। ਹੁਣ ਉਹ ਬੇਲੀ ਰਾਮ ਦੇ ਅਧੀਨ ਕੰਮ ਕਰਨ ਲੱਗਾ। ਪਰ ਜਦੋਂ ਰਾਜਾ ਧਿਆਨ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਵਜ਼ੀਰ ਬਣਿਆ ਤਾਂ ਜੱਸਾ ਮਿਸ਼ਰ ਦੇ ਦਿਨ ਵੀ ਬਦਲਣੇ ਸ਼ੁਰੂ ਹੋ ਗਏ। ਰਾਜਾ ਧਿਆਨ ਸਿੰਘ ਦੀ ਬੇਲੀ ਰਾਮ ਨਾਲ ਨਹੀਂ ਬਣਦੀ ਸੀ। ਉਸ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਆਖ ਕੇ ਬੇਲੀ ਰਾਮ ਨੂੰ ਉਸ ਦੇ ਅਹੁਦੇ ਤੋਂ ਹਟਵਾ ਦਿੱਤਾ ਅਤੇ ਉਸ ਦੀ ਥਾਂ ਜੱਸਾ ਮਿਸ਼ਰ ਨੂੰ ਖਜ਼ਾਨੇ ਦਾ ਇੰਚਾਰਜ ਬਣਵਾ ਦਿੱਤਾ। ਰਾਜਾ ਧਿਆਨ ਸਿੰਘ ਨੇ ਜੱਸੇ ਮਿਸ਼ਰ ਨੂੰ ਇੱਕ ਜ਼ਿੰਮੇਵਾਰ ਵਿਅਕਤੀ ਵਜੋਂ ਪੇਸ਼ ਕੀਤਾ, ਜੋ ਨਾ ਸਿਰਫ ਇਮਾਨਦਾਰੀ ਨਾਲ ਖਜ਼ਾਨੇ ਨੂੰ ਸੰਭਾਲ ਸਕਦਾ ਸੀ, ਸਗੋਂ ਕਸ਼ਮੀਰ ਦੀ ਮੁਹਿੰਮ ਦੌਰਾਨ ਹਾਸਲ ਹੋਏ ਕੀਮਤੀ ਸਮਾਨ ਨੂੰ ਵੀ ਸੰਭਾਲ ਸਕਦਾ ਹੈ। ਇਸ ਤਰ੍ਹਾਂ ਜੱਸਾ ਮਿਸ਼ਰ ਡੋਗਰਿਆਂ ਦੀ ਧਿਰ ਦਾ ਇੱਕ ਮਹੱਤਵਪੂਰਨ ਜੱਸ ਬੰਦਾ ਬਣ ਗਿਆ। ਉਹ ਡੋਗਰਿਆਂ ਨੂੰ ਆਪਣੇ ਸਰਪ੍ਰਸਤ ਅਤੇ ਹਿਤੈਸ਼ੀ ਮੰਨਦਾ ਸੀ। ਅਠਾਰਾਂ ਸੌ ਉਨੱਤੀ ਵਿੱਚ ਜੱਸਾ ਮਿਸ਼ਰ ਦੀ ਮੌਤ ਹੋ ਗਈ। ਮਰਨੋਂ ਪਹਿਲਾਂ ਉਹ ਆਪਣੇ ਪੁੱਤਰ ਲਾਲ ਸਿੰਘ ਦੀ ਬਾਂਹ ਰਾਜਾ ਧਿਆਨ ਸਿੰਘ ਨੂੰ ਫੜਾ ਗਿਆ। ਆਪਣੇ ਪੁੱਤਰ ਨੂੰ ਧਿਆਨ ਸਿੰਘ ਅਤੇ ਗੁਲਾਬ ਸਿੰਘ ਵਰਗੇ ਸ਼ਕਤੀਸ਼ਾਲੀ ਡੋਗਰੇ ਸਰਦਾਰਾਂ ਦੇ ਸਪੁਰਦ ਕਰਕੇ ਜੱਸਾ ਮਿਸ਼ਰ ਬੜੇ ਸਕੂਨ ਦੀ ਮੌਤ ਮਰਿਆ। ਉਸ ਨੂੰ ਯਕੀਨ ਸੀ ਕਿ ਸਾਰੀ ਉਮਰ ਜਿਹੜੇ ਡੋਗਰੇ ਸਰਦਾਰਾਂ ਦੀ ਉਸ ਨੇ ਸੇਵਾ ਕੀਤੀ ਹੈ, ਉਹ ਉਸ ਦੇ ਪੁੱਤਰ ਦੀ ਵੀ ਜ਼ਿੰਦਗੀ ਬਣਾ ਦੇਣਗੇ। ਜੱਸਾ ਮਿਸ਼ਰ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਲਾਲ ਸਿੰਘ ਨੂੰ ਉਸ ਦੀ ਥਾਂ 'ਤੇ ਖਜ਼ਾਨੇ ਦਾ ਇੰਚਾਰਜ ਬਣਾ ਦਿੱਤਾ ਗਿਆ। ਲਾਲ ਸਿੰਘ ਦੀ ਉਮਰ ਇੰਨੀ ਛੋਟੀ ਸੀ ਕਿ ਉਹ ਖਜ਼ਾਨੇ ਦਾ ਹਿਸਾਬ-ਕਿਤਾਬ ਚੰਗੀ ਤਰ੍ਹਾਂ ਨਾਲ ਸੰਭਾਲਣ ਯੋਗ ਨਹੀਂ ਹੋਇਆ ਸੀ। ਉਸ ਦੇ ਨਾਂ ਹੇਠ ਖਜ਼ਾਨੇ ਦਾ ਸਾਰਾ ਕੰਮਕਾਜ ਉਸ ਦਾ ਵੱਡਾ ਭਰਾ ਅਮੀਰ ਚੰਦ ਚਲਾਉਂਦਾ ਸੀ, ਜਿਹੜਾ ਕਿ ਅੱਜ-ਕੱਲ੍ਹ ਜਿਹਲਮ ਤੋਂ ਪਾਰ ਦੇ ਇੱਕ ਜ਼ਿਲ੍ਹੇ ਦਾ ਕਾਰਦਾਰ ਜਾਂ ਗਵਰਨਰ ਸੀ ਅਤੇ ਲੂਣ ਦੀਆਂ ਖਾਣਾਂ ਦਾ ਇੰਚਾਰਜ ਵੀ ਸੀ। ਲਾਲ ਸਿੰਘ ਦੇ ਛੋਟੇ ਭਰਾ ਭਗਵਾਨ ਸਿੰਘ ਨੂੰ ਵੀ ਰਾਜਾ ਧਿਆਨ ਸਿੰਘ ਨੇ ਖਜ਼ਾਨੇ ਵਿੱਚ ਮੁਲਾਜ਼ਮ ਲਗਵਾ ਦਿੱਤਾ ਤਾਂ ਜੋ ਖਜ਼ਾਨੇ ਦਾ ਹਿਸਾਬ-ਕਿਤਾਬ ਸਿੱਖ ਜਾਵੇ। ਇਹ ਸਾਰਾ ਕੁਝ ਕਰਦਿਆਂ ਰਾਜਾ ਧਿਆਨ ਸਿੰਘ ਨੇ ਕਦੇ ਵੀ ਇਹ ਜ਼ਾਹਰ ਨਹੀਂ ਹੋਣ ਦਿੱਤਾ ਸੀ ਕਿ ਇਹ ਉਹ ਇਹ ਸਾਰਾ ਕੁਝ ਕਿਸੇ ਸਾਜ਼ਿਸ਼ ਅਧੀਨ ਕਰ ਰਿਹਾ ਸੀ। ਮਿਸ਼ਰ ਲਾਲ ਸਿੰਘ ਨੂੰ ਕਸ਼ਮੀਰ ਤੋਂ ਆਈ ਸਾਰੀ ਧਨ ਦੌਲਤ ਦਾ ਇੰਚਾਰਜ ਬਣਾ ਦਿੱਤਾ ਗਿਆ। ਇਸ ਮੁੰਡੇ ਦੀ ਇੰਨੀ ਹਮਾਇਤ ਕਰਨ ਬਦਲੇ ਰਾਜਾ ਧਿਆਨ ਸਿੰਘ ਨੂੰ ਕਈ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਗੁੱਸੇ ਦਾ ਸ਼ਿਕਾਰ ਵੀ ਹੋਣਾ ਪਿਆ। ਰਾਜਾ ਧਿਆਨ ਸਿੰਘ ਦੀ ਮੌਤ ਤੋਂ ਬਾਅਦ ਮਿਸ਼ਰ ਲਾਲ ਸਿੰਘ ਦੀ ਸਰਪ੍ਰਸਤੀ ਖਤਮ ਹੋ ਗਈ। ਹੁਣ ਉਸਨੇ ਆਪਣੇ ਕੈਰੀਅਰ ਬਾਰੇ ਅਤੇ ਆਪਣੇ ਭਵਿੱਖ ਬਾਰੇ ਆਪ ਹੀ ਹਿੰਮਤ ਕਰਨੀ ਸੀ। ਰਾਜਾ ਧਿਆਨ ਸਿੰਘ ਦੀ ਮੌਤ ਤੋਂ ਬਾਅਦ ਰਾਜਾ ਹੀਰਾ ਸਿੰਘ ਅਤੇ ਪੰਡਤ ਜੱਲਾ ਸੱਤਾ ਵਿੱਚ ਆ ਗਏ। ਅਜਿਹੇ ਮੌਕੇ 'ਤੇ ਮਿਸ਼ਰ ਲਾਲ ਸਿੰਘ ਨੇ ਮਿਸ਼ਰ ਬੇਲੀ ਰਾਮ ਅਤੇ ਭਾਈ ਗੁਰਮੁਖ ਸਿੰਘ ਦੇ ਵਿਰੁੱਧ ਸ਼ਿਕਾਇਤਬਾਜ਼ੀ ਸ਼ੁਰੂ ਕਰ ਦਿੱਤੀ, ਤਾਂ ਜੋ ਨਵੇਂ ਸੱਤਾਧਾਰੀਆਂ ਹੱਥੋਂ ਇਹਨਾਂ ਬੰਦਿਆਂ ਨੂੰ ਮਰਵਾਇਆ ਜਾ ਸਕੇ। ਉਹਨਾਂ ਦੀ ਮੌਤ ਤੋਂ ਬਾਅਦ ਮਿਸ਼ਰ ਲਾਲ ਸਿੰਘ ਪੂਰੇ ਸਿੱਖ ਰਾਜ ਦਾ ਮੁੱਖ ਖਜ਼ਾਨਚੀ ਬਣ ਗਿਆ। ਜਦੋਂ ਹੀਰਾ ਸਿੰਘ ਅਤੇ ਪੰਡਤ ਜੱਲਾ ਲਾਲ ਸਿੰਘ ਦੀ ਸਰਪ੍ਰਸਤੀ ਕਰ ਰਹੇ ਸਨ, ਐਨ ਉਸੇ ਵੇਲੇ ਲਾਲ ਸਿੰਘ ਸਾਰੀ ਡੋਗਰਾ ਪਾਰਟੀ ਨੂੰ ਬਰਬਾਦ ਕਰਨ ਦੀਆਂ ਸਕੀਮਾਂ ਸੋਚਦਾ ਰਹਿੰਦਾ ਸੀ, ਜਿਸ ਪਾਰਟੀ ਨਾਲ ਉਹ ਇੰਨਾ ਨੇੜਿਓਂ ਜੁੜਿਆ ਹੋਇਆ ਸੀ। ਡੋਗਰਿਆਂ ਨੂੰ ਖਤਮ ਕਰਨ ਦੀ ਇਹ ਸਕੀਮ ਰਾਣੀ ਜਿੰਦਾ ਤੇ ਉਸ ਦੀ ਵਫ਼ਾਦਾਰ ਦਾਸੀ ਮੰਗਲਾਂ ਦੀ ਹਾਜ਼ਰੀ ਵਿੱਚ ਬਣਦੀਆਂ ਸਨ। ਹੀਰਾ ਸਿੰਘ ਅਤੇ ਪੰਡਤ ਜੱਲੇ ਦੀ ਮੌਤ ਦੀ ਯੋਜਨਾ ਵੀ ਇੱਥੇ ਹੀ ਬਣੀ ਸੀ। ਇਹਨਾਂ ਬੰਦਿਆਂ ਉੱਪਰ ਸ਼ੱਕ ਕੀਤਾ ਗਿਆ ਅਤੇ ਜਿਨ੍ਹਾਂ ਨੂੰ ਦੋਸ਼ੀ ਠਹਿਰਾਇਆ ਗਿਆ, ਉਹ ਤਾਂ ਇਸ ਸਾਜ਼ਿਸ਼ ਦੇ ਛੋਟੇ-ਮੋਟੇ ਮੋਹਰੇ ਸਨ। ਗੱਲ ਉਸ ਵੇਲੇ ਤੋਂ ਸ਼ੁਰੂ ਕਰਦੇ ਹਾਂ ਜਦੋਂ ਰਾਜਾ ਹੀਰਾ ਸਿੰਘ ਅਤੇ ਉਸ ਦੇ ਚਾਚੇ ਰਾਜਾ ਗੁਲਾਬ ਸਿੰਘ ਵਿਚਕਾਰ ਆਰਜ਼ੀ ਤੌਰ 'ਤੇ ਆਪਸੀ ਨਾਰਾਜ਼ਗੀ ਚੱਲ ਰਹੀ ਸੀ। ਜਿਸ ਬਾਰੇ ਇਸ ਕਿਤਾਬ ਵਿੱਚ ਪਹਿਲਾਂ ਹੀ ਦੱਸਿਆ ਜਾ ਚੁੱਕਾ ਹੈ। ਉਸ ਸਮੇਂ ਫਜ਼ਲ ਦਾਦ ਖਾਨ ਰੋਹਤਾਸ ਅਤੇ ਡੋਮਿਲੀਅਨ ਦੇ ਇਲਾਕੇ ਦਾ ਹੁਕਮਰਾਨ ਸੀ, ਜੋ ਰਾਜਾ ਗੁਲਾਬ ਸਿੰਘ ਦੇ ਗੁਆਂਢ ਵਿੱਚ ਸੀ ਅਤੇ ਉਸਦਾ ਪੱਖ ਪੂਰਦਾ ਸੀ। ਰਾਜਾ ਹੀਰਾ ਸਿੰਘ ਦੇ ਫਜ਼ਲ ਖਾ ਰਾਜਾ ਹੀਰਾ ਸਿੰਘ ਦੇ ਫਜ਼ਲ ਦਾਦ ਖਾਨ ਨੂੰ ਹਟਾ ਕੇ ਉਹ ਇਲਾਕੇ ਮਿਸ਼ਰ ਲਾਲ ਸਿੰਘ ਦੇ ਨਾਮ ਕਰ ਦਿੱਤੇ ਗਏ। ਉਸ ਨੂੰ ਰਾਜੇ ਦਾ ਖਿਤਾਬ ਦੇ ਕੇ ਉੱਥੇ ਭੇਜ ਦਿੱਤਾ। ਉਸ ਨਾਲ ਦਰਬਾਰ ਵੱਲੋਂ ਬਾਰਾਂ ਸੌ ਘੋੜਸਵਾਰ ਭੇਜੇ ਗਏ ਤਾਂ ਕਿ ਉਸ ਨੂੰ ਕਬਜ਼ਾ ਲੈਣ ਵਿੱਚ ਕੋਈ ਦਿੱਕਤ ਪੇਸ਼ ਨਾ ਆਵੇ। ਕਬਜ਼ਾ ਲੈ ਕੇ ਵਾਪਸ ਲਾਹੌਰ ਆਉਣ 'ਤੇ ਉਸ ਨੂੰ ਰੋਹਤਾਸ ਅਤੇ ਡੋਮਿਲੀਅਨ ਦਾ ਬਕਾਇਦਾ ਰਾਜਾ ਐਲਾਨ ਦਿੱਤਾ ਗਿਆ। ਇਸ ਮਕਸਦ ਲਈ ਬੜਾ ਵੱਡਾ ਸਮਾਰੋਹ ਰਚਿਆ ਗਿਆ। ਰਾਜਾ ਹੀਰਾ ਸਿੰਘ ਨੇ ਇਸ ਮੌਕੇ ਦਰਬਾਰ ਦੇ ਸਾਰੇ ਸਰਦਾਰ ਬੁਲਾਏ ਹੋਏ ਸਨ। ਬੜੀ ਸ਼ਾਨੋ ਸ਼ੌਕਤ ਨਾਲ ਮਿਸ਼ਰ ਲਾਲ ਸਿੰਘ ਦਾ ਰਾਜ ਤਿਲਕ ਹੋਇਆ। ਰਾਜਾ ਹੀਰਾ ਸਿੰਘ ਨੇ ਆਪ ਉਸ ਦੇ ਮੱਥੇ 'ਤੇ ਤਿਲਕ ਲਗਾਇਆ ਅਤੇ ਉਸ ਨੂੰ ਚੌਰ ਝੁਲਾਇਆ। ਬੜੀ ਹੈਰਾਨੀ ਦੀ ਗੱਲ ਹੈ ਕਿ ਉਸੇ ਦਿਨ ਹੀ ਰਾਜਾ ਲਾਲ ਸਿੰਘ ਨੇ ਡੋਗਰਾ ਪਾਰਟੀ ਦੀ ਬਰਬਾਦੀ ਲਈ ਘੜੀ ਗਈ ਇੱਕ ਸਾਜ਼ਿਸ਼ ਦੇ ਅਹਿਦਨਾਮੇ ਉੱਪਰ ਵੀ ਦਸਤਖਤ ਕੀਤੇ, ਜਿਸ ਵਿੱਚ ਉਸ ਨੇ ਵਚਨ ਦਿੱਤਾ ਸੀ ਕਿ ਉਹ ਆਪਣੇ ਸਰਪ੍ਰਸਤਾਂ ਸਮੇਤ ਸਾਰੇ ਡੋਗਰਿਆਂ ਨੂੰ ਬਰਬਾਦ ਕਰਨ ਵਿੱਚ ਪੂਰਾ ਸਹਿਯੋਗ ਦੇਵੇਗਾ। ਇਸ ਗੱਲ ਤੋਂ ਇੱਕ ਮਹੀਨਾ ਬਾਅਦ ਹੀ ਹੀਰਾ ਸਿੰਘ ਤੇ ਪੰਡਤ ਜੱਲਾ ਦੋਵਾਂ ਨੂੰ ਕਤਲ ਕਰ ਦਿੱਤਾ ਗਿਆ। ਇਸ ਸਮੇਂ ਦੌਰਾਨ ਰਾਜਾ ਲਾਲ ਸਿੰਘ ਨੇ ਉਹਨਾਂ ਦਾ ਸਭ ਤੋਂ ਵੱਡਾ ਸਾਥੀ ਅਤੇ ਸ਼ੁਭ ਚਿੰਤਕ ਹੋਣ ਦਾ ਵਿਖਾਵਾ ਕੀਤਾ ਸੀ। ਉਹਨਾਂ ਦੀ ਹਾਜ਼ਰੀ ਵਿੱਚ ਉਸ ਦਾ ਵਤੀਰਾ ਬਹੁਤ ਪੂਰਾ ਚਾਪਲੂਸੀ ਵਾਲਾ ਹੁੰਦਾ ਸੀ। ਪੰਡਤ ਜੱਲਾ ਨਾਲ ਤਾਂ ਉਸ ਨੇ ਪੱਗ ਵਟਾ ਲਈ ਸੀ ਅਤੇ ਉਸ ਨੂੰ ਆਪਣਾ ਪੱਗ ਵੱਟ ਭਰਾ ਬਣਾ ਲਿਆ ਸੀ। ਇਸ ਸਮੇਂ ਦੌਰਾਨ ਉਸ ਨੇ ਆਦਤ ਹੀ ਬਣਾ ਲਈ ਸੀ ਕਿ ਹਰ ਰਾਤ ਉਹ ਵਜ਼ੀਰ ਹੀਰਾ ਸਿੰਘ ਦੀ ਅਯਾਸ਼ੀ ਦੀ ਮਹਿਫਲ ਵਿੱਚ ਬੈਠਦਾ ਸੀ ਅਤੇ ਦੋਵੇਂ ਇਕੱਠੇ ਮੌਜ ਮਸਤੀ ਕਰਦੇ ਸਨ।
ਹੀਰਾ ਸਿੰਘ ਦੇ ਕਤਲ ਤੋਂ ਪਹਿਲੀ ਰਾਤ ਵੀ ਲਾਲ ਸਿੰਘ ਵਜ਼ੀਰ ਹੀਰਾ ਸਿੰਘ ਨੂੰ ਮਿਲਣ ਲਈ ਆਇਆ ਸੀ। ਜਨਰਲ ਮਹਿਤਾਬ ਸਿੰਘ ਅਤੇ ਮੇਵਾ ਸਿੰਘ ਮਜੀਠੀਆ ਵੀ ਉਸ ਦੇ ਨਾਲ ਸਨ। ਇਹ ਦੋਵੇਂ ਵੀ ਲਾਲ ਸਿੰਘ ਦੀ ਸਾਜ਼ਿਸ਼ ਦੇ ਮੋਹਰੇ ਸਨ। ਉਸ ਰਾਤ ਉਹ ਕਾਫ਼ੀ ਦੇਰ ਤੱਕ ਵਜ਼ੀਰ ਹੀਰਾ ਸਿੰਘ ਅਤੇ ਪੰਡਤ ਜੱਲੇ ਕੋਲ ਬੈਠੇ ਰਹੇ। ਉਹ ਉਹਨਾਂ ਨੂੰ ਹੌਸਲਾ ਦਿੰਦੇ ਰਹੇ ਕਿ ਉਹਨਾਂ ਨੂੰ ਕਿਸੇ ਗੱਲੋਂ ਵੀ ਡਰਨ ਦੀ ਲੋੜ ਨਹੀਂ, ਕਿਉਂਕਿ ਉਹ ਤਿੰਨੇ ਸਾਜ਼ਿਸ਼ੀ, ਬਹੁਤ ਸਾਰੇ ਦੂਜੇ ਸਰਦਾਰ ਅਤੇ ਸਮੁੱਚੀ ਖਾਲਸਾ ਫੌਜ ਲੋੜ ਪੈਣ 'ਤੇ ਉਹਨਾਂ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਹਨ। ਉਹਨਾਂ ਦੀਆਂ ਗੱਲਾਂ ਉੱਪਰੋਂ-ਉੱਪਰੋਂ ਸੁਰੱਖਿਆ ਅਤੇ ਹੌਸਲਾ ਦੇਣ ਵਾਲੀਆਂ, ਪਰ ਅੰਦਰੋਂ ਸੁਰੱਖਿਆ ਦੇ ਤੇ ਸਾਥ ਤੋਂ ਹੱਥ ਖਿੱਚਣ ਵਾਲੀਆਂ ਸਨ। ਪਰ ਹੀਰਾ ਸਿੰਘ ਤੇ ਪੰਡਤ ਜੱਲੇ ਦੀਆਂ ਅੱਖਾਂ 'ਤੇ ਲਾਲ ਸਿੰਘ ਦੀ ਦੋਸਤੀ ਤੇ ਵਫ਼ਾਦਾਰੀ ਦੀ ਅਜਿਹੀ ਪੱਟੀ ਬੱਝੀ ਹੋਈ ਸੀ ਕਿ ਉਹਨਾਂ ਨੇ ਹਾਲੇ ਵੀ ਇਹਨਾਂ ਸਾਜ਼ਿਸ਼ੀਆਂ ਉੱਪਰ ਕੋਈ ਸ਼ੱਕ ਨਾ ਕੀਤਾ। ਜੇਕਰ ਉਹ ਵੇਲੇ ਸਿਰ ਖ਼ਤਰੇ ਨੂੰ ਮਹਿਸੂਸ ਕਰ ਲੈਂਦੇ ਤਾਂ ਉਹਨਾਂ ਦੇ ਬਚਣ ਲਈ ਕਈ ਰਸਤੇ ਸਨ। ਉਹ ਕਿਸੇ ਵੀ ਵੇਲੇ ਫਰਾਂਸੀਸੀ ਡਿਵੀਜ਼ਨ ਤੋਂ ਸੁਰੱਖਿਆ ਲੈ ਸਕਦੇ ਸਨ, ਜਿੱਥੇ ਅੱਠ-ਦਸ ਹਜ਼ਾਰ ਘੋੜਸਵਾਰ ਉਸੇ ਸਮੇਂ ਹੀ ਉਹਨਾਂ ਦੀ ਸੁਰੱਖਿਆ ਲਈ ਮਿਲ ਜਾਣਾ ਸੀ। ਹੀਰਾ ਸਿੰਘ ਨਾਲ ਮੁਲਾਕਾਤ ਤੋਂ ਪਹਿਲਾਂ ਹੀ ਲਾਲ ਸਿੰਘ ਨੇ ਰਾਣੀ ਨੂੰ ਇੱਕ ਗੁਪਤ ਸੰਦੇਸ਼ ਭੇਜ ਦਿੱਤਾ ਸੀ ਕਿ ਯੋਜਨਾ ਆਪਣੇ ਵਿਉਂਤੇ ਗਏ ਰੂਪ ਵਿੱਚ ਅੱਗੇ ਵਧ ਰਹੀ ਹੈ। ਲਾਲ ਸਿੰਘ ਨੇ ਇਸ ਸੰਦੇਸ਼ ਦੇ ਨਾਲ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਨਜ਼ਰਾਨੇ ਵਜੋਂ ਭੇਜੇ ਅਤੇ ਇਹ ਸੁਨੇਹਾ ਵੀ ਭੇਜਿਆ ਕਿ ਯੋਜਨਾ ਨੂੰ ਸਿਰੇ ਚੜ੍ਹਾਉਣ ਲਈ ਜੇ ਹੋਰ ਰਕਮ ਦੀ ਲੋੜ ਪਈ ਤਾਂ ਉਹ ਉਸ ਦਾ ਵੀ ਉਹ ਇੰਤਜ਼ਾਮ ਕਰ ਦੇਵੇਗਾ। ਇਸ ਤੋਂ ਬਾਅਦ ਜਦੋਂ ਸਰਦਾਰ ਜਵਾਹਰ ਸਿੰਘ ਭਗੌੜੇ ਹੀਰਾ ਸਿੰਘ ਅਤੇ ਪੰਡਤ ਜੱਲੇ ਦਾ ਫੌਜ ਸਮੇਤ ਪਿੱਛਾ ਕਰ ਰਿਹਾ ਸੀ, ਤਾਂ ਲਾਲ ਸਿੰਘ ਨੇ ਨਿੱਜੀ ਤੌਰ 'ਤੇ ਜਾ ਕੇ ਰਾਣੀ ਨਾਲ ਗੱਲਬਾਤ ਕੀਤੀ। ਆਖਰ ਜਦੋਂ ਲਾਲ ਸਿੰਘ ਦੇ ਦੋਵੇਂ ਸਰਪ੍ਰਸਤ ਹੀਰਾ ਸਿੰਘ ਤੇ ਪੰਡਤ ਜੱਲਾ ਮਾਰੇ ਗਏ ਤਾਂ ਰਾਣੀ ਨੂੰ ਕਾਹਲੀ ਨਾਲ ਇਹ ਖੁਸ਼ਖਬਰੀ ਪਹੁੰਚਾਉਣ ਵਾਲਾ ਸਭ ਤੋਂ ਪਹਿਲਾ ਬੰਦਾ ਵੀ ਰਾਜਾ ਲਾਲ ਸਿੰਘ ਹੀ ਸੀ। ਰਾਣੀ ਕੋਲ ਉਸ ਦੀ ਦਾਸੀ ਮੰਗਲਾਂ ਵੀ ਬੈਠੀ ਸੀ। ਮੰਗਲਾਂ ਰਾਣੀ ਦੀ ਸਿਰਫ਼ ਦਾਸੀ ਹੀ ਨਹੀਂ ਸੀ, ਸਗੋਂ ਉਸ ਦੀ ਸਲਾਹਕਾਰ ਵੀ ਸੀ। ਲਾਲ ਸਿੰਘ ਨੇ ਸਾਜ਼ਿਸ਼ ਸਿਰੇ ਚਾੜ੍ਹਨ ਲਈ ਅਤੇ ਡੋਗਰਿਆਂ ਦੀ ਬਰਬਾਦੀ ਲਈ ਵਧਾਈ ਦਿੱਤੀ। ਇਸ ਸਮੇਂ ਫਿਰ ਉਸ ਨੇ ਗਿਆਰਾਂ ਹਜ਼ਾਰ ਰੁਪਏ ਨਜ਼ਰਾਨੇ ਵਜੋਂ ਰਾਣੀ ਸਾਹਮਣੇ ਪੇਸ਼ ਕੀਤੇ। ਰੁਪਈਆਂ ਤੋਂ ਇਲਾਵਾ ਸੋਨੇ ਅਤੇ ਹੀਰਿਆਂ ਦੇ ਕੀਮਤੀ ਜੇਵਰ ਵੀ ਇਸ ਨਜ਼ਰਾਨੇ ਵਿੱਚ ਸ਼ਾਮਲ ਸਨ। ਹੁਣ ਹਾਲਾਤ ਫਿਰ ਬਦਲ ਗਏ। ਹੀਰਾ ਸਿੰਘ ਦੇ ਮਰਨ ਤੋਂ ਬਾਅਦ ਰਾਜ ਦੀ ਸਾਰੀ ਤਾਕਤ ਜਵਾਹਰ ਸਿੰਘ ਦੇ ਹੱਥ ਆ ਗਈ। ਉਸ ਨੂੰ ਲਾਲ ਸਿੰਘ ਦਾ ਇਸ ਤਰ੍ਹਾਂ ਬੇ ਬੇਰੋਕ-ਟੋਕ ਉਸ ਦੀ ਭੈਣ ਨੂੰ ਮਿਲਣ ਆਉਣਾ ਚੰਗਾ ਨਹੀਂ ਸੀ ਲੱਗਦਾ। ਉਸ ਦੀ ਕੋਸ਼ਿਸ਼ ਸੀ ਕਿ ਕਿਵੇਂ ਨਾ ਕਿਵੇਂ ਲਾਲ ਸਿੰਘ ਨੂੰ ਕਿਸੇ ਹੋਰ ਪਾਸੇ ਉਲਝਾਇਆ ਜਾਵੇ। ਸੋਚ ਵਿਚਾਰ ਕਰਨ ਤੋਂ ਬਾਅਦ ਉਸ ਨੂੰ ਅਜਿਹਾ ਬਹਾਨਾ ਮਿਲ ਗਿਆ, ਜਿਸ ਨਾਲ ਲਾਲ ਸਿੰਘ ਨੂੰ ਲਾਹੌਰ ਤੋਂ ਬਾਹਰ ਭੇਜਿਆ ਜਾ ਸਕਦਾ ਸੀ। ਉਹਨਾਂ ਦਿਨਾਂ ਵਿੱਚ ਰਾਜਾ ਗੁਲਾਬ ਸਿੰਘ ਦੇ ਵਿਰੁੱਧ ਫੌਜ ਭੇਜੀ ਜਾਣੀ ਸੀ। ਜਵਾਹਰ ਸਿੰਘ ਨੇ ਰਾਜਾ ਲਾਲ ਸਿੰਘ ਨੂੰ ਫੌਜ ਦੇ ਇੱਕ ਹਿੱਸੇ ਦਾ ਮੁਖੀ ਬਣਾ ਕੇ ਹੁਕਮ ਦਿੱਤਾ ਕਿ ਉਹ ਆਪਣੀ ਕਮਾਨ ਹੇਠਲੀ ਫੌਜ ਸਮੇਤ ਰਾਜਾ ਗੁਲਾਬ ਸਿੰਘ ਵਿਰੁੱਧ ਮੁਹਿੰਮ ਦਾ ਹਿੱਸਾ ਬਣੇ ਅਤੇ ਆਪਣੇ ਅਧੀਨ ਫੌਜ ਨੂੰ ਲੈ ਕੇ ਜੰਮੂ ਵੱਲ ਕੂਚ ਕਰੇ।
ਲਾਲ ਸਿੰਘ ਇਸ ਮੁਹਿੰਮ 'ਤੇ ਚਲਾ ਗਿਆ। ਅਪ੍ਰੈਲ ਅਠਾਰਾਂ ਸੌ ਪੰਤਾਲੀ ਵਿੱਚ ਉਹ ਲਾਹੌਰ ਵਾਪਸ ਆ ਗਿਆ। ਇਸ ਤੋਂ ਬਾਅਦ ਉਸ ਨੇ ਫਿਰ ਤੋਂ ਰਾਣੀ ਅੱਗੇ ਹਾਜ਼ਰ ਹੋ ਕੇ ਦੁਆ ਸਲਾਮ ਬੁਲਾਉਣੀ ਸ਼ੁਰੂ ਕਰ ਦਿੱਤੀ ਅਤੇ ਰਾਣੀ ਨੇ ਵੀ ਉਸ ਨਾਲ ਰਾਜਸੀ ਮਸਲਿਆਂ 'ਤੇ ਰਾਏ ਮਸ਼ਵਰਾ ਕਰਨਾ ਸ਼ੁਰੂ ਕਰ ਦਿੱਤਾ। ਲਾਹੌਰ ਦਰਬਾਰ ਵਿਚਲਾ ਅਸਥਿਰਤਾ ਦਾ ਇਹ ਦੌਰ ਕੁੰਵਰ ਪਿਸ਼ੌਰਾ ਸਿੰਘ ਦੀ ਮੌਤ ਤੱਕ ਚੱਲਦਾ ਰਿਹਾ। ਪਿਸ਼ੌਰਾ ਸਿੰਘ ਦੀ ਮੌਤ ਤੋਂ ਬਾਅਦ ਜਦੋਂ ਲਾਲ ਸਿੰਘ ਨੇ ਦੇਖਿਆ ਕਿ ਫੌਜ ਪਿਸ਼ੌਰਾ ਸਿੰਘ ਦੀ ਮੌਤ ਦਾ ਹਿੰਸਕ ਢੰਗ ਨਾਲ ਬਦਲਾ ਲੈਣ ਲਈ ਬੱਝਤ ਸੀ, ਤਾਂ ਉਸਨੇ ਫੌਜ ਦੀ ਮਾਰ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਨਾਲ ਹੀ ਨਾਲ ਇਹ ਕੋਸ਼ਿਸ਼ ਵੀ ਕੀਤੀ ਕਿ ਫੌਜ ਦੇ ਇਸ ਬਦਲਾ ਲਊ ਇਰਾਦੇ ਦਾ ਰੁਖ ਵਜ਼ੀਰ ਜਵਾਹਰ ਸਿੰਘ ਵੱਲ ਕਰ ਦਿੱਤਾ ਜਾਵੇ। ਉਸਨੇ ਭਗਤ ਰਾਮ ਅਤੇ ਹੋਰ ਬੰਦਿਆਂ ਨਾਲ ਰਲ ਕੇ ਫੌਜ ਨੂੰ ਮਹਿੰਗੇ ਮਹਿੰਗੇ ਤੋਹਫੇ ਵੰਡ ਕੇ ਆਪਣੇ ਆਪ ਨੂੰ ਫੌਜ ਦੀਆਂ ਨਜ਼ਰਾਂ ਵਿੱਚ ਬੜਾ ਵਧੀਆ ਹੋਣ ਦਾ ਅਕਸ ਬਣਾ ਲਿਆ। ਉਸਨੇ ਪ੍ਰਿਥੀ ਸਿੰਘ ਅਤੇ ਡੋਗਰਾ ਪਾਰਟੀ ਕੋਲ ਉਹਨਾਂ ਦਾ ਨਜ਼ਦੀਕੀ ਅਤੇ ਹਮਾਇਤੀ ਹੋਣ ਦਾ ਦਾਅਵਾ ਕੀਤਾ। ਅਜਿਹਾ ਕਰਨ ਪਿੱਛੇ ਉਸਦਾ ਇਰਾਦਾ ਇਹ ਨਹੀਂ ਸੀ ਕਿ ਉਹ ਪ੍ਰਿਥੀ ਸਿੰਘ ਦਾ ਜਾਂ ਡੋਗਰਾ ਪਾਰਟੀ ਨੂੰ ਜਿਤਾਉਣਾ ਜਾਂ ਬਚਾਉਣਾ ਚਾਹੁੰਦਾ ਸੀ, ਸਗੋਂ ਉਹ ਇਸ ਬਹਾਨੇ ਜਵਾਹਰ ਸਿੰਘ ਦੀ ਮੌਤ ਦੀ ਸਾਜ਼ਿਸ਼ ਨੂੰ ਹੋਰ ਅੱਗੇ ਲਿਜਾਣਾ ਚਾਹੁੰਦਾ ਸੀ। ਆਪਣੀ ਜਾਨ ਬਚਾਉਣ ਲਈ ਅਤੇ ਆਪਣੇ ਦੁਸ਼ਮਣ ਦੇ ਵਿਨਾਸ਼ ਲਈ ਲਾਲ ਸਿੰਘ ਨੂੰ ਕਾਫੀ ਕੀਮਤ ਚੁਕਾਉਣੀ ਪਈ। ਉਸਨੇ ਪੱਚੀ ਹਜ਼ਾਰ ਰੁਪਏ ਪ੍ਰਿਥੀ ਚੰਦ ਨੂੰ ਦਿੱਤੇ ਅਤੇ ਲੋੜ ਪੈਣ 'ਤੇ ਹੋਰ ਪੈਸੇ ਦੇਣ ਦਾ ਦਾਅਵਾ ਕੀਤਾ। ਇਸ ਤੋਂ ਬਾਅਦ ਇਲਾਵਾ ਉਸਨੇ ਤਕਰੀਬਨ ਪੰਦਰਾਂ ਹਜ਼ਾਰ ਰੁਪਏ ਫੌਜ ਨੂੰ ਵੰਡ ਦਿੱਤੇ। ਲਾਲ ਸਿੰਘ ਦੀ ਇੱਥੋਂ ਤੱਕ ਦੀ ਕਹਾਣੀ ਸੁਣਾਉਣ ਤੋਂ ਬਾਅਦ ਵਜ਼ੀਰ ਜਵਾਹਰ ਸਿੰਘ ਦੀ ਮੌਤ ਤੋਂ ਬਾਅਦ ਦੀ ਉਸਦੀ ਕਹਾਣੀ ਨੂੰ ਸੰਖੇਪ ਵਿੱਚ ਬਿਆਨ ਕਰਦੇ ਹਾਂ। ਜਵਾਹਰ ਸਿੰਘ ਦੀ ਮੌਤ ਤੋਂ ਬਾਅਦ ਭਾਵੇਂ ਫੌਰੀ ਤੌਰ 'ਤੇ ਉਸਦੇ ਵਜ਼ੀਰ ਬਣਨ ਦਾ ਰਸਮੀ ਐਲਾਨ ਤਾਂ ਨਾ ਹੋ ਸਕਿਆ, ਪਰ ਰਾਣੀ ਦੀ ਹਮਾਇਤ ਅਤੇ ਸਹਿਮਤੀ ਸਦਕਾ ਉਸ ਨੇ ਇੱਕ ਵਜ਼ੀਰ ਦੇ ਤੌਰ 'ਤੇ ਹੀ ਰਾਜ ਦੇ ਸਾਰੇ ਕੰਮਕਾਜ ਚਲਾਉਣੇ ਸ਼ੁਰੂ ਕਰ ਦਿੱਤੇ। ਪਰ ਜਦੋਂ ਦਰਿਆ ਪਾਰ ਕੇ ਬ੍ਰਿਟਿਸ਼ ਇਲਾਕਿਆਂ 'ਤੇ ਕਬਜ਼ਾ ਕਰਨ ਦੀ ਅਤੇ ਬ੍ਰਿਟਿਸ਼ ਫੌਜ ਨਾਲ ਯੁੱਧ ਛੇੜਨ ਦੀ ਯੋਜਨਾਬੰਦੀ ਹੋ ਰਹੀ ਸੀ, ਉਦੋਂ ਲਾਲ ਸਿੰਘ ਨੂੰ ਬਕਾਇਦਾ ਰਸਮੀ ਤੌਰ 'ਤੇ ਵਜ਼ੀਰ ਬਣਾਇਆ ਗਿਆ। ਉਸ ਨੇ ਸਤਲੁਜ ਨੇੜੇ ਹੋਏ ਯੁੱਧ ਵਿੱਚ ਸਿੱਖ ਫੌਜ ਦੀ ਕਮਾਨ ਵੀ ਸੰਭਾਲੀ। ਉਸ ਵਿੱਚ ਨਾ ਤਾਂ ਕੋਈ ਰਣਨੀਤੀ ਦਾ ਕੌਸ਼ਲ ਸੀ ਅਤੇ ਨਾ ਹੀ ਰਣ ਵਿੱਚ ਭਿੜਨ ਦਾ ਜੋਸ਼ ਸੀ। ਇਹਨਾਂ ਦੋਵਾਂ ਪੱਖਾਂ ਤੋਂ ਰਾਜਾ ਗੁਲਾਬ ਸਿੰਘ ਦਾ ਵਧੀਆ ਪ੍ਰਭਾਵ ਬਣਿਆ ਹੋਇਆ ਸੀ। ਸਿੱਖ ਬ੍ਰਿਟਿਸ਼ ਯੁੱਧ ਤੋਂ ਬਾਅਦ ਇੱਕ ਸੁਤੰਤਰ ਸਾਮਰਾਜ ਦੇ ਮੁਖੀ ਦਾ ਗੌਰਵ ਮਹਿਸੂਸਦੇ ਹੋਏ ਉਸ ਨੂੰ ਉਸ ਦੇ ਵਜ਼ੀਰ ਦੇ ਅਹੁਦੇ 'ਤੇ ਹੀ ਬਹਾਲ ਕਰ ਦਿੱਤਾ ਗਿਆ। ਆਖਰ ਉਸ ਉੱਪਰ ਰਾਜ ਧਰੋਹ ਦਾ ਦੋਸ਼ ਲੱਗਿਆ। ਉਸ ਨੇ ਇੱਕ ਸਾਜ਼ਿਸ਼ ਅਧੀਨ ਕਸ਼ਮੀਰ ਦੇ ਗਵਰਨਰ ਨੂੰ ਇਸ ਗੱਲ ਲਈ ਉਕਸਾਇਆ ਸੀ ਕਿ ਉਹ ਉਹਨਾਂ ਇਲਾਕਿਆਂ ਉੱਤੇ ਕਬਜ਼ਾ ਕਰੀ ਰੱਖੇ ਜਿਹੜੇ ਇਲਾਕੇ ਰਾਜਾ ਗੁਲਾਬ ਸਿੰਘ ਨੂੰ ਦਿੱਤੇ ਜਾਣੇ ਸਨ। ਦਸੰਬਰ ਅਠਾਰਾਂ ਸੌ ਛਿਆਲੀ ਵਿੱਚ ਲਾਲ ਸਿੰਘ ਨੂੰ ਕੈਦ ਕਰਕੇ ਆਗਰਾ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਉਸ ਬਾਰੇ ਕਿਸੇ ਨੇ ਕੁਝ ਨਹੀਂ ਸੁਣਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ, ਨਾਦਾਨ ਸਿੰਘ ਜਾਣ ਕੇ ਮਾਫ ਕਰਨਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਇਸ ਅਧਿਆਇ ਦਾ ਅਗਲਾ ਭਾਗ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।